ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ। Sdx ਪੰਜਾਬੀ ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਮੈਂ ਤੁਹਾਡਾ ਆਪਣਾ ਸੰਦੀਪ ਸਿੰਘ। Welcome ਜੀ, ਜੀ ਆਇਆਂ ਨੂੰ ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ। ਤੇ ਉਮੀਦ ਕਰਦਾ ਬਾਈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ live ਹੋਣ ਦਾ ਜਿਹੜਾ ਮੌਕਾ ਬਹੁਤ ਜ਼ਿਆਦਾ ਲੇਟ ਮਿਲਿਆ, ਕਿਉਂਕਿ ਕੰਮਾਂ ਕਾਰਾਂ ਦੇ ਵਿੱਚ ਬਾਈ ਬਿਜੀ ਸੀਗੇ ਤੇ ਖੇਤ ਗਏ ਸੀ ਤੇ ਖੇਤ ਦੇ ਵਿੱਚ ਜਿਹੜੇ ਕੰਮਕਾਰ ਸੀ ਉਹ ਬਹੁਤ ਜ਼ਿਆਦਾ ਸੀਗੇ ਤੇ ਜਿਹੜਾ live ਸੀ ਉਹ YouTube ਤੇ ਅੱਜ ਆਪਾਂ ਟਾਈਮ ਨਾਲ ਨਹੀਂ ਹੋ ਸਕੇ। ਤੇ ਹੁਣ ਪੰਜ ਵੱਜ ਕੇ ਜਿਹੜੇ ਸਤਾਰਾਂ ਮਿੰਟ ਹੋ ਚੁੱਕੇ ਨੇ ਤੇ ਪੰਜ ਵੱਜ ਕੇ ਸਤਾਰਾਂ ਮਿੰਟਾਂ ਤੋਂ ਲੈ ਕੇ ਆਪਾਂ ਪੰਦਰਾਂ ਵੀਹ ਮਿੰਟ ਤੱਕ live ਜਿਹੜਾ ਆਪਾਂ ਚਾਲੂ ਰੱਖਾਂਗੇ, ਹਨਾ। ਤੇ ਅੱਜ ਦੇ live ਦੇ ਵਿੱਚ ਆਪਾਂ ਮੁੱਦਾ ਦੀ ਗੱਲ ਕਰ ਰਹੇ ਹਾਂ ਜਸਵਿੰਦਰ ਬਰਾੜ ਦੀ। ਜਸਵਿੰਦਰ ਬਰਾੜ ਦੀ ਬਈ ਆਪਾਂ ਗੱਲ ਕਰਨ ਜਾ ਰਹੇ ਹਾਂ, ਜਿਹੜੇ ਕਿ ਆਪਣੇ ਬਹੁਤ ਹੀ ਮਸ਼ਹੂਰ ਸਿੰਗਰ ਸੀ। ਆਪਾਂ ਉਹਦੀ ਗੱਲਬਾਤ ਕਰਦੇ ਹਾਂ, ਸੱਭਿਆਚਾਰ ਦੇ ਗਾਣੇ ਜਿਹੜੇ ਬਹੁਤ ਜ਼ਿਆਦਾ ਗਾਏ ਸੀ ਉਹਨੇ, ਤੇ ਉਹਦੀ ਗੱਲਬਾਤ ਕਰਦੇ ਹਾਂ ਆਪਾਂ ਭਰਾਵਾਂ ਨਾਲ। ਤੇ ਬੇਲੀਓ ਮਿੱਤਰੋ, ਤੁਸੀਂ ਹੁਣ ਇੱਕ ਪੰਜਾਬ ਦੇ ਵਿੱਚ ਜਿਹੜੇ ਮੁੱਦੇ ਤੁਹਾਨੂੰ ਪਤਾ ਦਿਨੋਂ ਦਿਨ ਜਿਹੜੇ ਉੱਠਦੇ ਜਾ ਰਹੇ ਹਨ। ਪਹਿਲਾਂ ਦਾ ਮੁੱਦਾ ਤਾਂ ਸੀਗਾ ਸੋਨੂੰ ਸੀਤੋ ਵਾਲਾ, ਜਿਹੜਾ ਆਪਾਂ ਕੱਲ੍ਹ ਰਿਪਲਾਈ ਕੀਤਾ ਸੀ ਉਹਨੂੰ, ਤੇ ਹਜੇ ਤੱਕ ਉਹਦਾ ਕੋਈ ਰਿਪਲਾਈ ਵਗੈਰਾ ਨਹੀਂ ਆਇਆ ਨਾ, ਕਿਉਂਕਿ ਜਿਹੜੇ ਬੰਦੇ ਬਈ ਕਰਪਟ ਹੁੰਦੇ ਨੇ, ਉਹ ਜੇ ਕੋਈ ਸਹੀ ਹੋਵੇ ਤਾਂ ਰਿਪਲਾਈ ਕਰਨ, ਹਨਾ, ਤੇ ਜਿਹੜੇ ਗਲਤ ਬੰਦੇ ਹੁੰਦੇ ਆ ਤੇ ਉਹ ਰਿਪਲਾਈ ਵਗੈਰਾ ਕਿੱਥੋਂ ਦੇਣਗੇ, ਜਿਹੜੇ ਆਪ ਹੀ ਝੂਠੇ ਹੁੰਦੇ ਨਾ, ਤੇ ਉਹ ਰਿਪਲਾਈ ਨਹੀਂ ਦੇ ਪਾਉਂਦੇ। ਤੇ ਹੁਣ ਮੁੱਦਾ ਜਸਵਿੰਦਰ ਬਰਾੜ ਦਾ, ਤੇ ਉਹਦੇ ਕਸੂਰਵਾਰ ਆਪਣੇ ਪੰਜਾਬੀ ਭਾਈ ਹੈ, ਭਰਾ ਨੇ ਆਪਣੇ, ਕੋਈ ਆਪ ਤੋਂ ਵੱਡੇ ਆ, ਕੋਈ ਛੋਟੇ ਹਨ। ਤੇ ਇੱਕ ਮਾਂ ਤੇ ਪੁੱਤ ਦਾ ਜਿਹੜਾ ਰਿਸ਼ਤਾ ਹੁੰਦਾ ਹੈ ਤੇ ਉਹ ਸਭ ਨੂੰ ਪਤਾ ਵੀ ਕੀ ਹੁੰਦਾ। ਤੇ ਸੋਸ਼ਲ ਮੀਡੀਆ ਤੇ ਬਈ ਯਾਰ ਕਿੰਨੀ ਹੈ ਨਾ ਉਹਦੀ ਗਲਤ ਖਬਰ ਫੈਲਾ ਰਹੇ ਨੇ, ਹੈ ਨਾ, ਵੀ ਇਹਨਾਂ ਦਾ ਜਿਹੜਾ ਇਹ ਬੱਚਾ ਇਹ ਜਸਵਿੰਦਰ ਬਰਾੜ ਦਾ ਹੈ ਹੀ ਨਹੀਂ, ਇਹ ਕਿਸੇ ਦੀ ਔਲਾਦ ਆ, ਨੈਜ ਔਲਾਦ ਔਲਾਦ ਹੈ ਨਾ। ਤੇ ਇੱਦਾਂ ਦੀਆਂ ਗੱਲਾਂ ਲੋਕ ਕਰ ਰਹੇ ਨੇ ਯਾਰ, ਬੇਸ਼ਰਮ ਹੈ ਨਾ ਬੰਦੇ ਵੀ ਕੀ ਯਾਰ, ਕੀ ਤੁਸੀਂ ਮਰ ਜਾਓ ਨੱਕ ਡਬੋ ਕੇ, ਹੈ ਨਾ, ਵੀ ਤੁਸੀਂ ਇੱਦਾਂ ਦੀਆਂ ਗੱਲਾਂ ਕਰ ਰਹੇ ਹੋ ਨਾ। ਇੱਕ ਮਾਂ ਤੇ ਪੁੱਤ ਦੇ ਰਿਸ਼ਤੇ ਬਾਰੇ ਉਹ ਲੋਕਾਂ ਨੂੰ ਐਂ ਨਹੀਂ ਪਤਾ ਵੀ ਕੀ ਹੁੰਦਾ ਮਾਂ ਤੇ ਪੁੱਤ ਦਾ। ਮਾਂ ਦਾ ਦੇਣ ਬਈ ਯਾਰ ਕੋਈ ਦੇ ਹੀ ਨਹੀਂ ਸਕਦਾ ਤੱਕ, ਕਿਉਂਕਿ ਉਹ ਬੇਸ਼ਰਮ ਲੋਕਾਂ ਨੂੰ ਇਹ ਚੀਜ਼ ਤਾਂ ਪਤਾ ਹੀ ਨਹੀਂ ਹੁੰਦੀ ਵੀ ਇਹੋ ਜਿਹੀ ਗੱਲ ਕਿਸੇ ਦਾ ਕਿੱਥੋਂ ਤੱਕ ਕਿਹੜਾ ਨੁਕਸਾਨ ਕਰ ਪਾਉਂਦੀ ਹੈ ਨਾ। ਨਾ ਜਾਣੀ ਕੋਈ ਸੁਸਾਈਡ ਕਰ ਲਈ। ਤੁਹਾਡੀਆਂ ਕਮੈਂਟਬਾਜ਼ੀ ਦੇ ਵਿੱਚ ਤਾਂ ਤੁਸੀਂ ਗਲਤ ਬੋਲਤਾ ਵੀ ਜਸਵਿੰਦਰ ਬਰਾੜ ਦੇ ਧੀ ਵੀ ਕਿਸੇ ਹੋਰ ਆ, ਮੁੰਡਾ ਵੀ ਕਿਸੇ ਦੇ ਹੋਰ ਆ, ਪਰ ਉਹਨਾਂ ਨੂੰ ਬਈ ਕਿੰਨਾ ਦੁੱਖ ਲੱਗਿਆ ਉਹ ਨਾ ਵਿਚਾਰਿਆਂ ਨੂੰ, ਜਦੋਂ ਸੁਬਾਹ ਉੱਠਦੇ ਹੋਣਗੇ ਤੇ ਕੀ ਗੱਲ ਉਹਨਾਂ ਦੇ ਬੀਤਦੀ ਹੋਊਗੀ ਉੱਠਣ ਸਾਰ। ਤੇ ਇਹੋ ਜਿਹੇ ਲੋਕਾਂ ਨੂੰ ਬਈ ਯਾਰ ਲੱਖ ਲਾਹਨਤ ਆ ਨਾ। ਹੋਰ ਮੁੱਦੇ ਚੱਲੀ ਜਾਂਦੇ ਹਨ। ਮੈਂ ਕੱਲ੍ਹ ਵੀ live ਦੇ ਵਿੱਚ ਕਿਹਾ ਸੀ, ਭਾਨੇ ਸਿੱਧੂ ਨਾਲ ਰਲ ਜੋ ਹੈ ਨਾ, ਉਹਦੀ ਮਦਦ ਕਰ ਦਿਓ, ਹੋਰ ਗਰੀਬ ਭੈਣਾਂ ਦੀ ਮਦਦ ਕਰ ਦਿਓ ਆਪਣੇ ਜਾ ਕੇ ਨਾ। ਪਰ ਲੋਕ ਜਾਂਦੇ ਬਈ ਉਲਟ ਪਾਸੇ ਹਨ, ਉਲਟ ਉਲਟ ਸਾਈਡ, ਜਿਹੜੇ ਜਿੱਧਰ ਜਾਂਦੇ ਉਲਟ ਸਾਈਡ, ਕੋਈ ਮਾੜਾ ਕੰਮ ਹੁੰਦਾ ਹੋਵੇ ਉਹਦੇ ਵੱਲ ਭੱਜ ਕੇ ਜਾਣਗੇ। ਹੁਣ ਕਮੈਂਟਬਾਜ਼ੀ ਕਰਨ ਵਾਲੇ ਕੌਣ? ਆਪਣੇ ਪੰਜਾਬੀ ਭਾਈਚਾਰਾ, ਸਾਰੇ ਆਪਣੇ ਪੰਜਾਬੀ ਹੈ ਨਾ। ਕਿਹਨਾਂ ਨੇ ਗੱਲ ਫੈਲਾ ਦਿੱਤੀ ਵੀ ਇਹ ਰਿਸ਼ਤੇਦਾਰਾਂ ਤੋਂ ਪੈਸੇ ਲੈਂਦੀ ਸੀ, ਫਲਾਨਾ ਰਹਿੰਦੀ ਸੀ। ਯਾਰ ਮਜਬੂਰੀਆਂ ਪੈ ਜਾਂਦੀਆਂ, ਕਿਸੇ ਤੋਂ ਰਿਸ਼ਤੇਦਾਰਾਂ ਤੋਂ ਵੀ ਲੈਣੇ ਪੈ ਜਾਂਦੇ ਨਾ। ਕੋਈ ਘਰ ਦੇ ਵਿੱਚ ਆਪਣੇ ਬਿਮਾਰ ਸ਼ਮਾਰ ਹੋ ਜਾ, ਆਪਾਂ ਨੂੰ ਮਿੰਨਤਾਂ ਕੱਢਣੀਆਂ ਪੈ ਜਾਂਦੀਆਂ। ਮੁੰਡਾ ਬਿਮਾਰ ਸੀ, ਅਗਲੀ ਉਹਨੇ ਪੈਸੇ ਮੰਗ ਲਏ, ਫਿਰ ਕਿੱਡੀ ਖਾਸ ਗੱਲ ਹੋ ਗਈ।
ਪਰ ਤੁਸੀਂ ਉਹਦੇ ਗਲਤ ਕਮੈਂਟ ਬਾਜੀ ਸ਼ੁਰੂ ਕਰਤੀ ਹੈ ਨਾ ਵੀ ਇਹਦੀ ਔਲਾਦ ਕੁਛ ਹੋਰ ਆ ਫਲਾਨਾ, ਤਾਂ ਉਹ ਅਗਲੀ ਕਹਿੰਦੀ ਮੈਂ ਡੀ ਐਨ ਟੈਸਟ ਕਰਾਉਣੀ ਆ ਜੁਲਾ। ਨਾਲੇ ਤੁਹਾਨੂੰ ਪਤਾ ਜਿਹੜੇ ਮੱਕੜ ਜਿਹਦੀ ਇੰਟਰਵਿਊ ਕਰਦੇ ਉਹ ਖਤਮ ਹੀ ਹੁੰਦਾ। ਪਰ ਐਤਕੀ ਮੱਕੜ ਨੇ ਸਹੀ ਇੰਟਰਵਿਊ ਕੀਤੀ ਹੈ ਤੇ ਦੇਖਦਾ ਵੀ ਲੀਗਲ ਨੋਟਿਸ ਦੇ ਵਿੱਚ ਕੀ ਜਾਣਕਾਰੀ ਨਿਕਲਦੀ ਹੈ ਕੀ ਨਾ, ਹਨਾ। ਤੇ ਅੱਜ live ਦਾ ਟਾਈਮ ਸੀ ਆਪਾਂ ਕਰਨਾ ਸੀ ਅੱਧਾ ਘੰਟਾ ਗੱਲਾਂ ਬਾਤਾਂ, ਤੇ ਥੋੜ੍ਹਾ ਜਿਹਾ ਕੰਮਕਾਰ ਹੋਣ ਦੇ ਕਾਰਨ ਜਿਹੜੇ live ਆਪਾਂ ਨਹੀਂ ਹੋ ਸਕੇ ਭਰਾਵਾਂ ਨਾਲ, ਤੇ ਮਾਫੀ ਚਾਹੁੰਦੇ ਬਈ ਸਾਰੇ ਮੇਰੇ ਵੀਰਾਂ ਤੇ ਮਿੱਤਰਾਂ ਤੋਂ ਜਿਹੜੇ ਭਰਾ ਆਪਣੇ ਨਾਲ Sdx ਪੰਜਾਬੀ ਚੈਨਲ ਤੇ ਜੁੜੇ ਆ ਨਾ। ਤੇ ਜਿਹੜੇ ਵੀਰ ਆਪਣੇ ਨਵੇਂ ਜੁੜਦੇ ਆ ਤੇ ਉਹ ਵੀ ਆਪਣੇ ਪੇਜ ਨੂੰ ਬਈ ਫੋਲੋ ਕਰੋ ਨਾ ਸਾਰੇ ਜਣੇ, ਤੇ ਸਬਸਕ੍ਰਾਈਬ ਵੀ ਕਰੋ। ਤੇ ਅੱਜ ਪੰਛੀਆਂ ਨੂੰ ਦਾਣਾ ਪਾਣੀ ਸੀ ਜਿਹੜਾ ਸੁਬਾਹ ਪਾਇਆ ਸੀ, ਉਹਦੀ ਵੀਡੀਓ ਵੀ ਆਪਾਂ ਤੋਂ ਨਹੀਂ ਪਾਈ ਗਈ। ਤੇ ਹੁਣ ਆਪਾਂ ਪੰਜ ਚਾਰ ਮਿੰਟਾਂ ਤੱਕ ਜਿਹੜਾ ਦੁਬਾਰਾ ਫਿਰ ਅਪਡੇਟ ਕਰਦੇ ਹਾਂ ਤੇ ਕਰਦੇ ਹਾਂ ਵੀਡੀਓ, ਤੇ ਦਿਖਾਉਣੇ ਤੁਹਾਨੂੰ ਮਾਹੌਲ ਵੀ ਬੀਜੜੇ ਵਗੈਰਾ ਕਿੱਦਾਂ ਹੈਗੇ ਕਿੱਦਾਂ ਨਾ, ਹਨਾ। ਤੇ ਜਿਹੜੇ ਆਪਣੇ ਘੁੱਗੀ ਦੇ ਬੱਚੇ ਸੀਗੇ ਆਲ੍ਹਣਾ ਪਾ ਕੇ ਰੱਖੇ ਹੋਏ, ਤੇ ਉਹ ਵੀ ਦੇਖਦੇ ਹਾਂ ਵੀ ਆਪਣੇ ਕਿੱਡੇ ਵੱਡੇ ਹੋ ਗਏ ਤੇ ਕਿੱਡੇ ਨਾ। ਤੇ ਜੁੜੇ ਰਹੋ ਵੀਰੋ live ਦੇ ਨਾਲ, ਕਰਦੇ ਹਾਂ ਫਿਰ ਗੱਲਬਾਤ ਆਪਾਂ। ਸਭ ਤੋਂ ਪਹਿਲਾਂ ਤਾਂ ਆਪਾਂ ਪਾ ਕੇ ਆਉਣੇ ਦਾਣੇ। ਉਹ ਖੇਤ ਦੇ ਵਿੱਚ ਸੀਗੀ ਬਿਜੀ ਅੱਜ ਤੇ ਕੰਮਕਾਰ ਤੋਂ ਵਿਹਲ ਜਿਹੜੀ ਹੁਣ ਮਿਲੀ ਹੈ। ਤੇ ਮਾਹੌਲ ਵਗੈਰਾ ਤੁਹਾਨੂੰ ਦਿਖਾਉਣਾ ਬਾਹਰ ਦਾ ਕੀ ਨਜ਼ਾਰਾ ਹੈ। ਮੌਸਮ ਫੇਰ ਬਿਲਕੁਲ ਜਿਹੜਾ ਖਰਾਬ ਹੋਈ ਜਾਂਦਾ। ਆਹ ਰੱਖ ਰੱਖਿਆ ਆਪਣਾ ਸੁੱਕਾ ਬਾਲਣ, ਤੇ ਇਹਦੇ ਵੀ ਤੁਹਾਨੂੰ ਦੱਸਾਂਗੇ ਵੀ ਕਿੰਨੇ ਨੁਕਸਾਨ ਆ ਤੇ ਕਿੰਨੇ ਫਾਇਦੇ ਨੇ। ਜ਼ਿਮੀਂਦਾਰ ਜੱਟ ਭਰਾ ਹੁੰਦੇ ਆ, ਲਾਲਚ ਕਰ ਲੈਂਦੇ ਚਲੋ ਆਪਾਂ ਨੂੰ ਬਾਲਣ ਵਗੈਰਾ ਕੰਮ ਦਿੰਦੇ। ਜਿਵੇਂ ਤੂਤ ਦੀ ਛੰਗਾਈ ਕੀਤੀ ਸੀ ਨਾ, ਟੋਕਰੇ ਵਗੈਰਾ ਜਿਹੜੇ ਨਹੀਂ ਬਣਾਏ, ਪਰ ਇਹਦਾ ਬਾਈ ਨੁਕਸਾਨ ਵੀ ਬਹੁਤ ਜ਼ਿਆਦਾ ਨਾ। ਛੱਤਾਂ ਦੇ ਵਿੱਚੋਂ ਪਾਣੀ ਜਿਹੜਾ ਕਿੰਨੀਆਂ ਮਰਜ਼ੀ ਪੱਕੀਆਂ ਹੋਣ ਉਹ ਰਸਣ ਲੱਗ ਜਾਂਦੀਆਂ ਤੇ ਨੁਕਸਾਨ ਵੀ ਬਹੁਤ ਹੁੰਦਾ ਨਾ। ਤੇ ਹੁਣ ਆਪਾਂ ਪਾ ਕੇ ਆਉਣੇ ਦਾਣੇ, ਤੇ ਆਹ ਆਪਾਂ ਖੁੱਡਾ ਆਪਣੇ ਭਰਾਵਾਂ ਨੂੰ ਡੇਲੀ ਦਿਖਾਉਂਦੇ ਹੁੰਦੇ ਆ ਵੀ ਇਹਦੇ ਵਿੱਚ ਆਪਾਂ ਰੱਖ ਦਿੰਦੇ ਸੀ ਕਬੂਤਰ। ਤੇ ਇਸ ਟਾਈਮ ਬਾਈ ਕੈਦਖਾਨੇ ਦੇ ਵਿੱਚੋਂ ਆਪਾਂ ਜਿਹੜੇ ਪੰਜ ਛੇ ਉਹ ਆਜ਼ਾਦ ਕਰਤੇ। ਇਸ ਟਾਈਮ ਇਹਦੇ ਵਿੱਚ ਆਪਾਂ ਸਿਰਫ ਪਾਥੀਆਂ ਹੀ ਰੱਖ ਰਹੇ ਨੇ। ਪਾਥੀਆਂ ਵਗੈਰਾ ਨੂੰ ਯੂਜ਼ ਕੀਤਾ ਜਾਂਦਾ, ਬਹੁਤ ਵਧੀਆ ਸ਼ੌਂਕ ਦੇ ਨਾਲ ਇਹ ਬਣਾਇਆ ਗਿਆ ਸੀ। ਟੂਨਾ ਟੂਨਾ ਪੂਰਾ ਘੈਂਟ ਪਾਈਆਂ ਸੀਗੀਆਂ, ਪੱਕਾ ਲੈਟਰ ਲਾਇਆ ਹੋਇਆ ਸੀ ਇਹਦੇ ਉੱਤੇ। ਪਰ ਇਹ ਚੀਜ਼ਾਂ ਨੂੰ ਬਈ ਆਪਾਂ ਕੈਦ ਕਰਕੇ ਰੱਖਾਂਗੇ ਹਨਾ ਤਾਂ ਬਹੁਤ ਮਾੜੀ ਗੱਲ ਆ। ਜੇ ਕੋਈ ਕਿਸੇ ਵੀਰ ਨੇ ਭਰਾ ਨੇ ਪੰਛੀ ਵਗੈਰਾ ਰੱਖਣੇ ਤਾਂ ਉਹ ਆਜ਼ਾਦ ਵੀ ਰੱਖ ਸਕਦਾ ਨਾ। ਪਾਉਣੇ ਬਈ ਦਾਣਾ ਪਾਣੀ ਆ ਚਵਾਰੇ ਦੇ ਉੱਪਰ ਜਾ ਕੇ ਆਪਾਂ ਦਿਖਾਉਣੇ ਆ ਭਰਾਵਾਂ ਨੂੰ, ਗੱਲਬਾਤ ਕਰਦੇ ਆ। ਆ ਫਿਰਦੀ ਆ ਘੁੱਗੀ, ਦੇਖਦੇ ਆ ਆਉਣੀ ਕਿ ਨਹੀਂ। ਆ ਗਈ ਆ ਗਈ ਆ ਗਈ, ਆ ਜਾ ਆ ਜਾ ਆ ਜਾ ਆ ਜਾ। ਲਓ ਮਿੱਤਰੋ, ਚਲੀ ਗਈ ਵਿਚਾਰੀ, ਆ ਜੂਗੀ ਕੋਈ ਗੱਲ ਨਹੀਂ, ਬਸ ਦੋ ਚਾਰ ਮਿੰਟ ਦਿਓ ਮੈਨੂੰ ਤੇ ਮੈਂ ਤੁਹਾਨੂੰ ਦਿਖਾਉਣਾ ਸੀ ਤਾਂ ਆਪੇ ਆਊਗੀ। ਆਇਆ ਪੁੱਤ ਆਇਆ, ਆ ਆ ਆ ਜਾ। ਤੇ ਲਓ ਬੇਲੀਓ, ਕੱਲ੍ਹ ਵਾਲੇ ਦਾਣੇ ਦੂਣੇ ਪਾਏ ਪਏ ਆ, ਛੋਲੇ ਵਗੈਰਾ ਨਹੀਂ ਚੁਗੇ ਨਹੀਂ ਅੱਜ। ਤੇ ਕਰਦੇ ਆ ਕੋਸ਼ਿਸ਼, ਦਸ ਪੰਦਰਾਂ ਮਿੰਟ ਲਾਉਣੇ ਆ, ਇੱਥੇ ਆਊਗੀ ਲਾਜ਼ਮੀ।
ਚੌਲ ਚੂਲ ਤਾਂ ਲੈ ਗਈ ਸਾਰੇ ਚੁੱਕ ਕੇ, ਜਿਹੜੇ ਦਾਣੇ ਸੀ ਮੂੰਗੀ ਦੇ, ਤੇ ਕਿਉਂਕਿ ਸੋਹਾ ਵੀ ਪਾਏ ਸੀਗੇ, ਤੇ ਅੱਜ ਇਹਨਾਂ ਨੇ ਘੱਟ ਖਾਧੇ, ਅੱਜ ਘੱਟ ਆਏ ਲੱਗਦੇ ਆ ਪੰਛੀ। ਉਹ ਬੈਠੀ ਆ ਮੂੰਹ ਕਰਕੇ ਇੱਧਰ ਨੂੰ, ਤੇ ਆਊਗੀ ਲਾਜ਼ਮੀ। ਆਜਾ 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 ਆਜਾ, ਆ ਗਈ ਆ ਗਈ, ਬਸ ਆ ਜੂ ਹੁਣ ਅੱਜ ਦੋ ਚਾਰ ਮਿੰਟਾਂ 'ਚ। ਯਾਰ ਦਾਣੇ ਛਕਣੇ ਸੀ ਆ ਕੇ, ਤੇ ਔਰ ਮੈਂ ਗਲਤ ਆ ਗਿਆ ਹੁਣ। ਉੱਧਰ ਤਾਂ ਆਪਣੇ ਭਰਾਵਾਂ ਦੇ ਚੱਲਦੇ live ਦੇ ਵਿੱਚ ਹੀ ਆ ਗਈ ਸੀ ਇਹ ਕੋਲੇ। ਅੱਜ ਦੇਖਦੇ ਆਉਂਦੀ ਕਿ ਨਹੀਂ ਆਉਂਦੀ। ਅੱਜ ਤਾਂ ਮੈਨੂੰ ਲੱਗਦਾ ਕਿ ਸਰਕਾਰੀ ਖਾਣਾ ਖਾਈ ਜਾਂਦੀ, ਕੋਈ ਘਾਹ ਫੂਸਾਂ ਦੇ ਬੀਜ ਹੁੰਦੇ ਜਿਹੜੇ ਉਹਨਾਂ ਦੇ ਲੱਗੀ ਹੋਈ ਹੈ। ਹਾਂ, ਇਹਦੇ ਬੱਚੇ ਦਿਖਾਉਣੇ ਆ ਬਈ ਤੁਹਾਨੂੰ ਜਾ ਕੇ। ਆਈ ਤਾਂ ਇਹਨਾਂ ਛੋਲਿਆਂ ਦੀ ਮਾਰਦੀ ਸੀ ਅੱਜ ਵੀ ਖਾਊਂਗੀ ਛੋਲੇ ਵਗੈਰਾ ਦਾਣੇ ਲੈ ਕੇ, ਪਰ ਮੈਂ ਗਲਤ ਟਾਈਮ ਤੇ ਤਾਂ ਚੜ੍ਹ ਗਿਆ ਤੇ ਮੁੜਨਾ ਪੈ ਗਿਆ ਵਿਚਾਰੀ ਨੂੰ ਆ ਕੇ। ਤੇ ਕਿੱਥੋਂ ਕਿੱਥੋਂ ਭਰਾ ਬਿਲੋਂਗ ਕਰਦੇ ਨੇ, ਕਿੱਥੋਂ ਕਿੱਥੋਂ ਭਰਾ ਆਪਣੇ ਨਾਲ ਜੁੜੀ ਜਾਂਦੇ ਨੇ, ਤੇ ਜਰੂਰ ਕਮੈਂਟ ਕਰੋ ਬਾਈ ਹਨਾ। ਤੇ ਕੋਠੇ ਵਗੈਰਾ ਤੇ ਬਈ ਯਾਰ ਸਾਰੇ ਜਾਣੇ ਆਪਦੇ ਭਰਾ ਹਨਾ, ਜਿੰਨੇ ਵੀਰ ਸੀ ਅੱਜ ਥੱਕੇ ਪਏ ਸੀ ਯਾਰ, ਕੰਮਕਾਰ ਬਾਹਲਾ ਸੀ, ਖੇਤ ਝੋਨਾ ਝੋਨਾ ਲਾ ਕੇ ਆਏ ਸੀਗੇ, ਤੇ ਮਸਾਂ ਹੀ live ਹੋਣ ਦਾ ਮੌਕਾ ਜਿਹੜਾ ਮਿਲਿਆ ਹਨਾ। ਦਿਖਾਉਣੇ ਤੁਹਾਨੂੰ ਪਿੰਡ ਦਾ ਮਾਹੌਲ ਸਾਰਾ ਚਾਰੇ ਪਾਸੇ ਦਾ। ਬਸ ਕੱਲ੍ਹ ਨੂੰ ਜਾਂ ਪਰਸੋਂ ਲਾ ਕੇ ਝੋਨਾ ਤੇ ਜਦੋਂ ਹੋ ਗਏ ਵਿਹਲੇ, ਤੇ ਫਿਰ ਆਪਣੇ ਭਰਾਵਾਂ ਨੂੰ ਪਿੰਡ ਦੀਆਂ ਆਪਾਂ ਵੀਡੀਓ ਪਾਇਆ ਕਰਾਂਗੇ, ਅਪਡੇਟ ਕਰਿਆ ਕਰਾਂਗੇ ਹਰ ਇੱਕ ਇੱਕ ਪਿੰਡ ਦੀ, ਕਿਹੜਾ ਪਿੰਡ ਦਾ ਕੀ ਮਾਹੌਲ ਆ, ਕੀ ਪਿੰਡ ਦੇ ਵਿੱਚ ਸਹੂਲਤਾਂ, ਕੀ ਪਿੰਡ ਦੇ ਵਿੱਚ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਨਾ। ਬਸ ਦੋ ਚਾਰ ਮਿੰਟਾਂ ਦੇ ਵਿੱਚ ਬੀਜੜੇ ਵਗੈਰਾ ਵੀ ਆਪਾਂ ਦਿਖਾਉਣੇ ਆ ਭਰਾਵਾਂ ਨੂੰ ਇੱਥੇ ਆਉਂਦੇ ਕਰਦੇ। ਅੱਜ ਤਾਂ ਸਰਕਾਰੀ ਖਾਣਾ ਸ਼ੁਰੂ ਕਰਤਾ ਨੇ, ਸਰਕਾਰੀ ਖਾਣਾ ਹੀ ਖਾਊਗੀ। ਉਹ ਦਰਵਾਜ਼ੇ ਦੇ ਵਿੱਚ ਆ ਬਈ ਇਹਦੀ ਰਿਹਾਇਸ਼, ਤੇ ਬੱਚੇ ਵਗੈਰਾ ਸਾਰੇ ਦਰਵਾਜ਼ੇ ਦੇ ਵਿੱਚ ਹੀ ਕੱਢੇ ਹੋਏ ਨੇ ਨੇ। ਦੋ ਚਾਰ ਦਿਨਾਂ ਤੱਕ ਜਿਹੜੇ ਆਲ੍ਹਣੇ ਵਿਹਲੇ ਵੁਹਲੇ ਹੋ ਜਾਈਏ, ਆਪਾਂ ਹੋਰ ਲਾਉਣੇ ਇਹਨਾਂ ਖਾਤਰ। ਤੇ ਬੁਲਬੁਲ ਆ ਜਿਹੜੇ ਉਹਨੇ ਵੀ ਆਪਣੇ ਆਲ੍ਹਣਾ ਜਿਹੜਾ ਇਹਦੇ ਉੱਤੇ ਤੂਤ ਦੀ ਟੀਸੀ ਦੇ ਉੱਤੇ ਵਿਚਕਾਰ ਜਿਹੜਾ ਪਾ ਲਿਆ। ਤੇ ਬੀਜੜਿਆਂ ਦੇ ਜਿਹੜੇ ਆਂਡੇ ਸੀਗੇ, ਤੇ ਕੱਲ੍ਹ ਨੂੰ ਕਰਾਂਗੇ ਚੈੱਕਅਪ ਉਹਨਾਂ ਦੇ ਬੱਚੇ ਵਗੈਰਾ ਕੱਢੇ ਜਾਂ ਨਹੀਂ ਕੱਢੇ ਹਜੇ। ਤੇ ਉਹ ਜਿਹੜੀ ਸਾਹਮਣੇ ਕਿੱਕਰ ਦਿਖਾਈ ਦਿੰਦੀ ਸਾਰੇ ਵੀਰਾਂ ਨੂੰ, ਇਹਦੇ ਉੱਤੇ ਬਾਈ ਬਹੁਤ ਜ਼ਿਆਦਾ ਬੀਜੜਾ ਜਿਹੜਾ ਰਹਿੰਦਾ। ਅੱਡ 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 ਕਿਸਮਾਂ ਦੇ, ਤੋਤਾ ਕਿਸਮ ਹੁੰਦੀ ਇੱਕ ਉਸ ਤਰ੍ਹਾਂ ਦਾ, ਹੋਰ ਤਰ੍ਹਾਂ ਦਾ, ਛੋਟੇ ਛੋਟੇ ਵੱਡੇ ਵੱਡੇ ਹਨਾ, ਤਿੱਖੀਆਂ ਚੁੰਝਾਂ ਵਾਲੇ ਬੀਜੜੇ। ਪਰ ਸਭ ਤੋਂ ਭੋਲਾ ਪੰਛੀ ਹੁੰਦਾ ਜਿਹੜਾ ਘੁੱਗੀ।
ਤੇ ਜੁੜ ਜਾਓ ਮੇਰੇ ਵੀਰ live ਦੇ ਨਾਲ, ਆਪਣੇ ਤੀਹ ਜਣੇ ਜੁੜ ਚੁੱਕੇ ਨੇ। ਤੇ ਕਿੱਥੋਂ ਕਿੱਥੋਂ ਕਮੈਂਟ ਬਾਜੀ ਕਰ ਰਹੇ ਭਰਾ ਸਾਰੇ, ਦੱਸੋ ਬਾਈ ਇਹ ਕਿੱਥੋਂ ਕਿੱਥੋਂ ਬਿਲੋਂਗ ਕਰਦੇ ਨਾ। ਤੇ ਇਹ ਹੈਗਾ ਤੁਹਾਡੇ ਭਰਾ ਦਾ ਯਾਰਾਂ ਦਾ ਪਿੰਡ। ਤੇ ਦੇਖੋ ਬਾਈ ਪਿੰਡ ਦਾ ਮਾਹੌਲ ਚਾਰੇ ਪਾਸੇ ਦਾ। ਇੱਧਰ ਹੈਗੇ ਖੇਤਾਂ ਦਾ ਵਿਊ ਤੇ ਝੋਨਾ ਵਗੈਰਾ ਸਾਰਾ ਤਕਰੀਬਨ ਖੇਤਾਂ ਦੇ ਵਿੱਚ ਲੱਗ ਚੁੱਕਿਆ ਹੈ ਤੇ ਹੁਣ ਜਿਹੜਾ ਲੱਗ ਰਿਹਾ ਸਤਾਰਾਂ ਅਠਾਰਾਂ ਬਨਾਸਪਤੀ। ਅੱਜ ਤਾਂ ਘੁੱਗੀ ਵੀ ਲੱਗ ਗਈ ਮੈਨੂੰ ਲੱਗਦਾ। ਘੁੱਗੀ ਨੂੰ ਕਹਿੰਦੀ ਵੀ ਅੱਜ ਤਾਂ ਛੋਲੇ ਚੌਲ ਤਾਂ ਮੈਂ ਡੇਲੀ ਖਾਂਦੀ ਹਾਂ, ਅੱਜ ਤਾਂ ਮੈਂ ਆਹ ਖਾਊਂਗੀ। ਐ ਤਾਂ ਬਾਈ ਬੀਆਂ ਦੀ ਨੇਰੀ ਬਣਾ ਰੱਖੀ ਉਹਨੇ। ਤੇ ਇਹ ਹੈਗਾ ਆਪਣੇ ਪਿੰਡ ਦਾ ਗੁਰੂ ਘਰ, ਬਹੁਤ ਸੋਹਣਾ ਤੇ ਬਹੁਤ ਸੁੰਦਰ ਬਣਾਇਆ ਹੋਵੇ ਪਿੰਡ ਦੇ ਨਗਰ ਦੇ ਸਹਿਯੋਗ ਨਾਲ। ਤੇ ਬਹੁਤ ਘੈਂਟ ਗੱਲਬਾਤ, ਕਿਸੇ ਕਿਸੇ ਦਿਨ ਤੁਹਾਨੂੰ ਵੀਡੀਓ ਕਰਾਂਗੇ ਅਪਡੇਟ ਇਹਦੀ, ਸਾਰੇ ਦਿਖਾਵਾਂਗੇ ਬਾਹਰੋਂ ਅੰਦਰੋਂ ਵੀ ਕੀ ਕੀ ਜਿਹੜੀ ਪਿੰਡ ਵਾਸੀਆਂ ਨੇ ਸਹਿਯੋਗ ਦੇ ਨਾਲ ਪਿੰਡ ਵਾਸੀਆਂ ਨੇ ਸਹੂਲਤ ਦਿੱਤੀ ਆਪਣੀਆਂ ਸੰਗਤਾਂ ਨੂੰ। ਕਰਾਂਗੇ ਫੁੱਲ ਵੀਡੀਓ ਕਿਸੇ ਦਿਨ ਬਾਈ ਦੀ ਵੀ। ਤੇ ਇੱਧਰ ਆਪਣੀ ਮੱਝ ਦੇ ਕੰਮ ਦਿਖਾਉਣਾ ਤੁਹਾਨੂੰ ਕਾਰਨਾਮੇ। ਜਿਵੇਂ ਆਪਾਂ ਰੋਟੀ ਵਗੈਰਾ ਖਾਂਦੇ ਹਨਾ, ਘਿਓ ਘਿਓ ਖਾਂਦੇ, ਦਾਲ ਦੂਲ ਛੱਡ ਦਿੰਦੇ ਹਨਾ, ਜਵਾਕਾਂ ਦਾ ਕੰਮ ਹੁੰਦਾ ਤੇ ਮੈਂ ਵੀ ਇਹੀ ਕਰਦਾ। ਤੇ ਅੱਜ ਉਹੀ ਕਿੱਥੇ ਉਹਦੇ ਉਹ ਪਿਆ ਮਾਂ ਦੀ ਧੀ ਨੇ ਨੀਰਾ ਦੇਖੋ ਤੁਸੀਂ ਕਿਹੜੇ ਲੋਟ ਬਾਹਰ ਟਪਾਇਆ। ਹੁਣ ਇਹਦੇ ਵਿੱਚੋਂ ਕੋਈ ਚੰਗੀ ਨਵੀਂ ਆਈਟਮ ਭਾਲਦੇ ਨਾਲੇ ਹੁਣੀ ਪਾਇਆ ਇਹਨਾਂ ਨੂੰ। ਤੇ ਚਲੋ ਆਪਾਂ ਹੁਣ ਚੱਲਦੇ ਹਾਂ ਥੱਲੇ ਤੇ ਹੁਣ ਆਪਾਂ ਦਿਖਾਉਣੇ ਤੁਹਾਨੂੰ ਬਾਈ ਬੀਜ ਜਿਹੜੇ ਆਪਣੇ ਜੇ ਬੈਠੇ ਹੋਏ ਤਾਂ ਅੰਦਰ ਤੇ ਨਾਲ ਘੁੱਗੀਆਂ ਨੇ ਬੱਚੇ ਕਿੱਡੇ ਕਿੱਡੇ ਹੋ ਗਏ। ਤੇ ਦਾਣੇ ਵਗੈਰਾ ਪਾ ਆਪਾਂ ਹੁਣ ਚੱਲਦੇ ਹਾਂ ਆਪਾਂ ਥੱਲੇ ਨੂੰ। ਤੇ ਆਹ ਕਬੂਤਰ ਹੈ, ਇਹਨਾਂ ਨੇ ਵਿਚਾਰੇ ਨੇ ਆ ਕੇ ਦਾਣੇ ਚੁੱਕਣੇ, ਇਹ ਥੋੜ੍ਹੇ ਡਰਦੇ ਆ ਹਜੇ, ਇਹ ਕੋਲੇ ਨਹੀਂ ਆਉਂਦੇ। ਜੋ ਥੱਲੇ ਵਗ ਗਏ ਉਦੋਂ ਆ ਕੇ ਚੁੱਕਣਗੇ ਇਹ। ਇਹ ਗੋਲੇ ਕਬੂਤਰ। ਚਲੋ ਮਿੱਤਰੋ ਪਲੇਟ ਕਰੀਏ ਖਾਲੀ, ਹੁਣ ਆਪੇ ਚੁੱਕ ਲੈਣਗੇ ਆ ਕੇ। ਐਂ ਕਰਕੇ ਸਾਰੇ ਮੇਰੇ ਵੀਰ ਭਰਾ ਜਿੰਨੇ ਵੀ ਹੈਗੇ ਪੰਛੀਆਂ ਨੂੰ ਪਿਆਰ ਜ਼ਰੂਰ ਕਰਿਆ ਕਰੋ ਹਨਾ। ਦਾਣੇ ਚੌਲ ਮੱਕੀ ਵਗੈਰਾ ਸਾਰਾ ਕੁਝ ਮਿਕਸ ਚੀਜ਼ਾਂ ਹੁੰਦੀਆਂ, ਰਲਾ ਰਲੂ ਕੇ ਪਾ ਲਿਆ ਕਰੋ ਹਨਾ। ਤੇ ਪੰਛੀ ਬਾਈ ਬਹੁਤ ਆਉਂਦੇ ਇਸੇ ਚਵਾਰੇ ਦੇ ਹੁਣ। ਆਹ ਚਿੜੀ ਆਈ ਬੈਠੀ ਹੈ ਨਾ, ਬਸ ਵੇਟ ਥੋੜ੍ਹੀ ਮੈਨੂੰ ਥੱਲੇ। ਆਹ ਘੁੱਗੀਆਂ ਤਾਂ ਪਹਿਲਾਂ ਕੋਲ ਹੀ ਆ ਜਾਂਦੀਆਂ ਸੀ, ਪਰ ਅੱਜ ਪਤਾ ਨਹੀਂ ਕਿਉਂ ਮੁੜ ਗਈ ਨਾ, ਪਤਾ ਨਹੀਂ ਡਰ ਗਈ। ਆਹ ਬੈਠੀ ਹੈ ਕਾਲੀ ਚਿੜੀ ਤੇ ਆਹ ਘੁੱਗੀ ਬੈਠੀ ਹੈ ਇੱਧਰ। ਇੱਧਰ ਬੀਜੜੇ ਵਗੈਰਾ ਵੀ ਤੁਹਾਨੂੰ ਦਿਖਾਉਣੇ ਇੱਕ ਦੋ ਮਿੰਟਾਂ ਦੇ ਵਿੱਚ ਹੀ ਆਉਣ ਵਾਲੇ ਬਸ। ਆਹ ਬੈਠੇ ਨੇ ਕਬੂਤਰ, ਇਹਨਾਂ ਨੇ ਵੀ ਇੱਥੇ ਹੀ ਆਉਣਾ ਬਸ।
ਪੱਕਾ ਟਿਕਾਣਾ ਹੁੰਦਾ ਜਾਂਦਾ ਦਿਨੋਂ ਦਿਨ ਇਹਨਾਂ ਦਾ। ਇਹਨਾਂ ਨੂੰ ਪਤਾ ਲੱਗ ਗਿਆ ਵੀ ਸਾਨੂੰ ਖਾਣ ਪੀਣ ਨੂੰ ਜਿਹੜਾ ਇੱਥੋਂ ਮਿਲਦਾ ਹੀ ਮਿਲਦਾ। ਤੇ ਕਈ ਭਰਾ ਕਮੈਂਟ ਕਰ ਦਿੰਦੇ ਆ ਵੀ ਯਾਰ ਆਹ ਦਾਣਾ ਪਾਣੀ ਨੂੰ ਨਹੀਂ ਪਾਉਣਾ ਚਾਹੀਦਾ ਨਾ, ਤੇ ਕਹਿ ਦਿੰਦੇ ਆ ਵੀ ਇਹਨਾਂ ਨੂੰ ਆਪਦੇ ਨਿਰਭਰ ਹੋ ਜਾਂਦੇ ਆ ਨਾ, ਕੋਈ ਖਾਣਾ ਵਗੈਰਾ ਬਾਹਰ ਦੀ ਤਲਾਸ਼ ਹੁੰਦੀ ਜੇ ਸੁਲਸ ਨਾ ਪਿਆ ਤੇ ਕਈ ਵਾਰੀ ਇਹ ਭੁੱਖੇ ਰਹਿ ਜਾਣ ਹਨਾ। ਤੇ ਜ਼ਰੂਰ ਦੱਸੋ ਕਮੈਂਟ ਕਰਕੇ ਬਈ ਇਹ ਚੀਜ਼ਾਂ ਹੁੰਦੀਆਂ ਜਾਂ ਨਹੀਂ ਹੁੰਦੀਆਂ ਨਾ। ਕਹਿੰਦੇ ਵੀ ਗਲਤ ਹੈ ਇਹਨਾਂ ਨੂੰ ਚੋਗਾ ਵਗੈਰਾ ਪਾਉਣਾ, ਪਰ ਮੈਂ ਤਾਂ ਗਲਤ ਬਈ ਸਮਝਦਾ ਨਹੀਂ ਹਨਾ ਇਹਨੂੰ। ਚੱਲ ਜਿੰਨਾ ਕੁ ਆਪਾਂ ਨੂੰ ਪਰਮਾਤਮਾ ਨੇ ਦਿੱਤਾ ਹੁੰਦਾ ਮਾੜਾ ਮੋਟਾ ਦਸ ਸੌ ਇੱਧਰ ਵੀ ਕੱਢਣਾ ਚਾਹੀਦਾ ਨਾ। ਤੇ ਪੰਛੀਆਂ ਵਗੈਰਾ ਨੂੰ ਆਪਾਂ ਕੋਈ ਚੀਜ਼ਾਂ ਵਗੈਰਾ ਪਾਉਣੇ ਤਾਂ ਆਪਣੇ ਘਰ ਦੇ ਵਿੱਚ ਜਿਹੜੀ ਬਰਕਤ ਆ ਬਈ ਉਹ ਆਉਂਦੀ ਹੈ ਨਾ। ਤੇ ਮੈਨੂੰ ਤਾਂ ਬਈ ਇਹਦਾ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ। ਤੇ ਕੰਮਕਾਰ ਜਿਹੜੇ ਨਹੀਂ ਹੁੰਦੇ ਸੀ, ਅੜੇ ਹੋਏ ਕੰਮ ਹੁੰਦੇ ਸੀ ਨਾ, ਲੋਕ ਤਾਂ ਚੇਲੇ ਤਵੀਤਾਂ ਸਾਧਾਂ ਕੋਲ ਤੁਰੇ ਫਿਰਦੇ, ਉਹਨਾਂ ਨੂੰ ਪਾਉਣ ਨੂੰ ਜਾਣ ਨੂੰ ਪੈਸੇ ਦੇਣ ਨੂੰ ਤਾਂ ਬਈ ਇੱਥੇ ਆਪਦੇ ਘਰੇ ਪੁੰਨ ਕਰੋ ਨਾ, ਇੱਥੇ ਰੱਬ ਵਸਦਾ ਇਹਨਾਂ 'ਚ ਨਾ। ਤੇ ਇਹਨਾਂ ਨੂੰ ਪਾਇਆ ਕਰੋ ਸਾਰੇ ਮੇਰੇ ਵੀਰ ਭਰਾ। ਕਬੂਤਰ ਬਾਈ ਬਹੁਤ ਜ਼ਿਆਦਾ ਆ ਚੁੱਕੇ ਨੇ ਗੋਲੇ, ਉਹ ਸਾਹਮਣੇ ਕੋਠੀ 'ਤੇ ਬੈਠੇ ਨੇ, ਸਾਰਿਆਂ ਨੇ ਇੱਥੇ ਹੀ ਆਉਣਾ ਬਸ ਦੋ ਚਾਰ ਮਿੰਟਾਂ ਤੱਕ। ਇਹ ਤਾਂ ਐਂ ਪਹਿਲਾਂ ਇਹ ਦੋ ਦੋ ਦਿਨ ਪਹਿਲਾਂ ਦੋ ਆਏ, ਫਿਰ ਤੀ- ਤੀਜੇ ਸਾਥੀ ਨੂੰ ਲਿਆਏ, ਫਿਰ ਚੌਥੇ ਨੂੰ ਲਿਆਏ, ਹੌਲੀ ਹੌਲੀ ਬਸ ਹੁਣ ਵਧਣਾ ਸ਼ੁਰੂ ਹੋ ਜਾਣਗੇ। ਹੁਣ ਚੱਲਦੇ ਹਾਂ ਆਪਾਂ ਥੱਲੇ ਤੇ ਦਿਖਾਉਣੇ ਆਪਾਂ ਤੁਹਾਨੂੰ ਘੁੱਗੀਆਂ ਦੇ ਬੱਚੇ। ਇਹਦੇ ਭਖੜਾ ਵਗੈਰਾ ਜਿਹੜਾ ਉੱਗਰਿਆ ਬਾਈ, ਮਹਾਂ ਦੇਖੋ ਤੁਸੀਂ ਕਿੰਨਾ ਪਲੇਟ ਕਰਤੀ ਖਾਲੀ। ਤੇ ਹੁਣ ਇੱਥੋਂ ਬਿਨ ਪੌੜੀ ਤੋਂ ਉਤਰਦੇ ਹਾਂ ਆਪਾਂ। ਆਹ ਹੁੰਦਾ ਪਿੰਡ ਦਾ ਮਾਹੌਲ ਬਈ, ਜਿਹੜੀ ਕੋਈ ਚੀਜ਼ ਬਾਜੇ ਕਰਜੇ ਚੱਕ ਕੇ ਮਾਰਦੇ ਕੋਠੇ ਤੇ ਹਨਾ। ਇੱਧਰੋਂ ਆਹ ਮਾਰੇ ਟਾਇਰ ਟੂਰ ਗੰਦ ਪਿੱਲ ਡਿੱਛਾਂ ਡੁੱਛਾਂ ਦੇਖੋ ਕਿੰਨੀਆਂ ਪਹਿਲਾਂ ਡਿੱਛਾਂ ਡੁੱਛਾਂ ਆਉਂਦੇ ਸੀ ਨਾ, ਹੁਣ ਦੇਖੋ ਤੁਸੀਂ ਕਿੱਧਰ ਗਈਆਂ ਕਿੱਧਰ ਨਾ। ਇੱਥੇ ਸਾਡੇ ਵੀ ਲੱਗੀ ਹੁੰਦੀ ਪੱਟਤੀ ਅਸੀਂ ਉਹਦੇ। ਤੇ ਆਹ ਬਣ ਗਈ ਇਹਨਾਂ ਦੀ ਛਤਰੀ ਬਈ, ਵਾਈਫਾਈ ਵਾਲਾ ਐਂਟੀਨਾ ਇਹ ਕਰਦੀਆਂ ਯੂਜ, ਤੇ ਇਹਦੇ ਉੱਤੇ ਬਹਿੰਦੀਆਂ ਆ ਕੇ ਤੇ ਫਿਰ ਜਾਂਦੀਆਂ ਇੱਥੇ ਆ। ਤੇ ਜਸਵਿੰਦਰ ਬਰਾੜ ਵਾਲਾ ਮੁੱਦਾ ਬਈ ਯਾਰ ਆਪਾਂ ਨੂੰ ਲੱਗਿਆ ਗਲਤ ਨਾ, ਵੀ ਇੱਕ ਮਾਂ ਪੁੱਤ ਦੇ ਰਿਸ਼ਤੇ ਨੂੰ ਯਾਰ ਹਨਾ ਕਿੱਦਾਂ ਲੋਕਾਂ ਨੇ ਹਨਾ ਇਲਜ਼ਾਮ ਲਾ ਲਾ ਕੇ ਕੀ ਕੁਛ ਕਰਤਾ ਹਨਾ ਯਾਰ, ਤੇ ਕਿੱਡੇ ਲੋਕ ਆਪਣੇ ਯਾਰ ਘਟੀਆ ਬੰਦੇ ਨੇ ਹਨਾ ਬਈ ਯਾਰ ਹਨਾ। ਤੇ ਮੈਂ ਢੋਲੀ ਵੀ ਭਰ ਗਈ ਯਾਰ ਪਾਣੀ ਵਾਲੀ, ਇਹਦਾ ਵੀ ਕੀ ਹੱਲ ਕੀਤਾ ਵੀ ਜੇ ਉਹਨੂੰ ਉੱਤੇ ਪੈ ਜੂਗੀ ਤੇ ਇਹਨੂੰ ਇੱਥੇ ਹੀ ਵਧਾ ਦੇਣੇ ਆ। ਤੇ ਦਿਖਾਉਣਾ ਬਾਈ ਤੁਹਾਨੂੰ ਦੋ ਚਾਰ ਮਿੰਟ ਤੱਕ ਬੀਜੜੇ ਬੂਜੜੇ ਬਸ ਅੱਧੀ ਕਰ ਦੇਣੇ, ਕਿਉਂਕਿ ਹੈ ਤਾਂ ਬਾਹਲਾ ਇਹ ਪਾਣੀ ਆ। ਇਹ ਬਈ ਜੁਗਾੜ ਕੀਤਾ ਸੀ ਆਪਾਂ ਪਾਈਪ ਲਾ ਕੇ ਆਈ ਹਨਾ। ਤੇ ਇੱਥੇ ਫਿਰਦੀ ਆ ਘੁੱਗੀ ਉਹ।
ਆ ਫਿਰਦੀ ਲੈ ਵੀ ਅੱਜ ਤੈਨੂੰ ਦਾਣੇ ਚੰਗੇ ਨਹੀਂ ਲੱਗਦੇ। ਸਾਰੀ ਕੁਛ ਇਹਦੇ ਵਿੱਚ ਮਿਕਸ ਕਰਕੇ ਪਾਇਆ ਹਨਾ, ਕਣਕ, ਚੌਲ। ਪਰ ਅੱਜ ਝੂਟੀ ਕਿਤੇ ਹੋਰ ਹੀ ਲਾ ਰਹੀ ਹੈ, ਅੱਜ ਖੁਰਾਕ ਹੋਰ ਖਾ ਰਹੀ ਹੈ ਕੋਈ, ਇਹ ਆਪਣੇ ਵਾਲੀ ਨੂੰ ਪਸੰਦ ਨਹੀਂ ਆਈ ਅੱਜ। ਯਾਰ ਦੇਖੋ ਦੇਖੋ ਕਿਵੇਂ ਫੰਗ ਖਿਲਾਰਦੇ, ਖੁਸ਼ ਹੁੰਦੀ ਆ, ਉੱਡ ਗਈ। ਫਿਰ ਉਹ ਪਹਿਲਾਂ ਆਂਡੇ ਵਗੈਰਾ ਧਰੇ ਸੀ, ਉਹ ਕਿੱਡੇ ਕਿੱਡੇ ਹੋ ਗਏ ਇਹਦੇ ਦੋਨੇ ਬੱਚੇ, ਕਿਵੇਂ ਹੈਗੇ, ਕੀ ਮਾਹੌਲ ਹੈ। ਤੇ ਜਦੋਂ ਗਿਆ ਮੈਂ ਇਹਨਾਂ ਕੋਲੇ, ਤੁਸੀਂ ਦੇਖੋ ਕਿਵੇਂ ਚੀਂ ਚੀਂ ਕਰਦੇ ਆ ਇਹ। ਇਹਨਾਂ ਨੂੰ ਐਂ ਹੋਊਗਾ ਵੀ ਇਹੀ ਸਾਨੂੰ ਖੁਰਾਕ ਦੇਊ। ਅੱਜ ਨਾ ਇੱਕ ਦਿਨ ਮੈਂ ਮੈਨੂੰ ਲੱਗਿਆ ਵੀ ਘੁੱਗੀ ਛਗੀ ਤੇ ਮੈਂ ਸਰੰਜੀ ਤੇ ਚੜਾ ਲਈ ਉਹ ਪੈਪ ਜੀ, ਤੇ ਪੈਪ ਜੀ ਚੜਾ ਕੇ ਮੈਂ ਜਦੋਂ ਦਿੱਤੇ ਤੇ ਉਹਨਾਂ ਨੂੰ ਹੁਣ ਨਿੱਤੀ ਐਂ ਹੋਇਆ ਵੀ ਹੁਣ ਵੀ ਖਾਣ ਨੂੰ ਕੁਛ ਮਿਲੂਗਾ। ਇਹਦੇ ਉੱਤੇ ਬਈ ਜਿਹੜਾ ਬੁਲਬੁਲ ਦਾ ਆਲ੍ਹਣਾ ਹਨਾ, ਤੁਹਾਨੂੰ ਦਿਖਾਉਣੇ ਆ ਪਹਿਲਾਂ। ਬੁਲਬੁਲ ਨੇ ਵੀ ਆਲ੍ਹਣਾ ਪਾਉਣਾ ਸ਼ੁਰੂ ਕਰਤਾ। ਕੱਲ੍ਹ ਨੂੰ ਥੋੜ੍ਹਾ ਜਿਹਾ ਵੱਧ ਗਿਆ, ਕੱਲ੍ਹ ਸਾਈਜ਼ ਥੋੜ੍ਹਾ ਜਿਹਾ ਵੱਡਾ ਹੋਇਆ, ਅੱਜ ਵਾਧੂ ਹੈ ਨਾ। ਆ ਬੀਜੜੇ ਜਿਹੇ ਪਤਾ ਨਹੀਂ ਕਿੱਧਰ ਟੱਪ ਗਏ ਅੱਜ, ਹੋਊਗਾ ਕਿ ਨਹੀਂ ਹੁਣ। ਹੈਲੋ ਵੀਰ ਜੀ, ਠੀਕ ਹੋ? ਹਾਂਜੀ, ਬਹੁਤ ਵਧੀਆ। ਪੂਜਾ ਜੀ, ਕੀ ਹਾਲ ਚਾਲ ਨੇ? ਇਹ ਖੜੀ ਆ ਆਪਣੀ ਕੁੰਡੀ ਝੋਟੀ, ਤੇ ਇਹਦੇ ਵੀ ਜਿਹੜੇ ਚਿ- ਚਿੱਚੜ ਵਗੈਰਾ ਹਨਾ, ਦਿਖਾਉਣਾ ਤੁਹਾਨੂੰ ਮੈਂ ਕਿੰਨੇ ਲੱਗ ਚੁੱਕੇ ਨੇ, ਤੇ ਕਰਦੇ ਹਾਂ ਦਵਾਈ ਵਗੈਰਾ ਦਾ ਪ੍ਰਯੋਗ, ਕਿਉਂਕਿ ਬਈ ਇਹ ਇੱਕ ਰਸਕ ਚੂਸਕ ਕੀੜੇ ਹੁੰਦੇ ਨੇ ਨਾ। ਤੇ ਸਿਸਟਮ ਲਾਵਾਂਗੇ ਕੱਲ੍ਹ ਨੂੰ, ਕਰਾਂਗੇ ਕਾਰਵਾਈ ਤੇ ਵੀ। ਅੱਜ ਬਈ ਥੋੜ੍ਹਾ ਜਿਹਾ ਲੇਟ live ਹੋਏ, ਕਿਉਂ ਖੇਤ ਦੇ ਵਿੱਚ ਬਈ ਬਾਹਲਾ ਕੰਮ ਸੀ, ਧੁੱਪੇ ਤੁਰੇ ਫਿਰੇ, ਸਾਰਾ ਬੁਰਾ ਹਾਲ ਹੋ ਗਿਆ। ਤੇ ਹੁਣ ਦਿਖਾਉਣੇ ਆ ਬਾਈ ਤੁਹਾਨੂੰ, ਆਹ ਪਿਆ ਇੱਕ ਆਪਣਾ ਆਲ੍ਹਣਾ, ਤੇ ਇਹ ਵੀ ਆਪਾਂ ਇੱਕ ਅੱਧੇ ਦਿਨ ਤੱਕ ਕਰਦੇ ਹਾਂ ਅਪਡੇਟ ਨਾ। ਇਹ ਡਿੱਗ ਗਿਆ ਸੀਗਾ ਨੀਚੇ ਤੋਂ, ਤੇ ਲਾਵਾਂਗੇ, ਤੇ ਇੱਦਾਂ ਦੇ ਦੋ ਤਿੰਨ ਹੋਰ ਲਿਆਵਾਂਗੇ ਡਿੱਗੇ ਡੁੱਗੇ ਭਾਲ ਕੇ। ਆਹ ਸਾਰੇ ਵੀ ਬੱਚਿਆਂ ਖਾਤਰ ਹੀ ਬਣਾਉਣੇ ਆਪਾਂ, ਬਣਿਆ ਪਿਆ ਸਿਸਟਮ, ਇਹ ਵੀ ਟੰਗਾਂਗੇ ਕਿਸੇ ਦਿਨ ਬਾਹਰ। ਕਲਰ ਕੁਲਰ ਕਰਕੇ ਨਾ ਪੂਰਾ ਵਧੀਆ ਦੋ ਸਿਸਟਮ ਬਣਾਵਾਂਗੇ, ਇੱਕ ਥੱਲੜਾ ਪੋਰਸ਼ਨ, ਇੱਕ ਉੱਪਰਲਾ, ਇਹ ਵੀ ਲਾਵਾਂਗੇ ਨਾ। ਆਜੋ ਮਿੱਤਰੋ, ਹੁਣ ਦਿਖਾਉਣੇ ਤੁਹਾਨੂੰ ਆਪਾਂ ਜਿਹੜਾ ਜੁਗਾੜ ਕਰਕੇ ਇੱਕ ਜੁਗਾੜ ਕੀਤਾ ਸੀ ਛੋਟਾ ਜਿਹਾ, ਮੇਖਾਂ ਮੋਖਾਂ ਲਾ ਕੇ, ਡਾਂ ਡੂੰ ਲਾ ਕੇ ਦਿਖਾਉਣਾ ਤੁਹਾਨੂੰ ਬੱਚੇ। ਲਓ ਵੀ ਮਿੱਤਰੋ, ਜਿਹੜਾ ਤਕੜਾ ਹੁੰਦਾ ਤੁਹਾਨੂੰ ਪਤਾ ਉਹ ਕਰ ਦੇਣਾ ਕਾਮਯਾਬ ਗਣ। ਆਹ ਦੇਖੋ, ਲਓ ਵੀ ਆਹ ਆ ਗਿਆ ਲੈ, ਹਾਂ, ਆ ਗਿਆ, ਲੱਗ ਗਿਆ ਪਤਾ ਇਹਨੂੰ। ਦੇਖੋ ਹੁਣ ਇਹਨੂੰ ਆਏਂ ਆ ਵੀ ਕਿਤੇ ਇਹੀ ਮੇਰਾ ਮੈਨੂੰ ਸਮਾਨ ਖਵਾਊ ਸਾਰਾ ਕੁਛ। ਦੇਖੋ ਕਿਵੇਂ ਕਰਦਾ ਹਨਾ। ਹੁਣ ਤੁਹਾਨੂੰ ਝੱਟ ਦਿਖਾਵਾਂ ਇਹਦੇ। ਰੱਬ ਤੋਰਾ ਇਹ ਆ ਦੇਖੋ, ਆ ਦੇਖੋ, ਦੇਖੀ, ਦੇਖੋ। ਆ ਬੱਲੇ ਹੈ ਨਹੀਂ ਪੁੱਤ, ਅੱਜ ਤੇਰੀ ਮੰਮੀ ਦੇਊਗੀ ਤੈਨੂੰ ਸਾਰਾ ਕੁਛ ਆ ਕੇ। ਆਹ ਹੁੰਦਾ ਯਾਰ ਹਨਾ। ਇੱਕ ਦਿਨ ਇਹਨੂੰ ਮੈਂ ਇੱਕ ਦਿਨ ਨਾ ਉਹ ਉਹਦੇ ਵਿੱਚ ਉਹ ਕੀ ਕਹਿੰਦੇ ਸਿਰਿੰਜ ਨਹੀਂ ਹੁੰਦੀ, ਉਹਦੇ ਨਾਲ ਇਹਨੂੰ ਇੱਕ ਦਿਨ ਉਹ ਦਿੱਤਾ ਬੇਸਣ ਘੋਲ ਕੇ। ਤੇ ਦੇਖ ਦੇਖ ਦੇਖ, ਇਹ ਦਿੱਤਾ ਵੀ ਇਹਨੂੰ ਸੀ ਵੀ ਆਹ ਕਮਜ਼ੋਰ ਸੀ, ਆਹ ਬਾਹਲਾ ਹੁਸ਼ਿਆਰ ਆ ਸਾਲਾ। ਆਹ ਨਹੀਂ, ਆਹ ਨਹੀਂ, ਇਹ ਨਹੀਂ ਝੱਕਦੇ। ਇਹ ਥੋੜ੍ਹਾ ਇਹ ਥੋੜ੍ਹਾ ਜਿਹਾ ਵੱਡਾ ਹੋ ਗਿਆ ਬਸ, ਇਹ ਦੋ ਚਾਰ ਦਿਨ ਪੰਜ ਸੱਤ ਦਿਨਾਂ ਤੱਕ ਉੱਡਣ ਲੱਗ ਜਾਣ। ਇਹ ਬੱਚੀ ਹੈਗੀ ਜੀ ਘੁੱਗੀ ਦੀ। ਇਹ ਨਾ ਆਪਣੇ ਘੁੱਗੀ ਸਿਆਲਾਂ ਦੇ ਵਿੱਚ ਨਾ ਇੱਥੇ ਪੱਲੜ ਲੱਗਾ ਹੁੰਦਾ ਤੇ ਉਹਦੇ ਤੇ ਆਂਡੇ ਧਰਦੀ ਸੀ ਸਾਲ ਕੁ ਪਹਿਲਾਂ, ਤੇ ਉਹ ਡਿੱਗ ਜਾਂਦੇ ਸੀਗੇ, ਤੇ ਮੈਂ ਆਹ ਲਾਤੀ ਟਰੇ ਤੇ ਦਾਣੇ ਵਗੈਰਾ ਨੂੰ ਪਾਉਣ ਲੱਗ ਗਏ। ਤੇ ਹੁਣ ਇਹ ਦੇਖੋ ਤੁਸੀਂ, ਇਹ ਚੀਜ਼ ਆਪਾਂ ਜਿਹੜੇ ਕਹਿੰਦੇ ਆਜ਼ਾਦ ਪੰਛੀ ਹੈ, ਇਹਨਾਂ ਨੂੰ ਬਾਈ ਆਪਾਂ ਰੱਖ ਸਕਦੇ ਹਾਂ ਘਰ ਦੇ ਵਿੱਚ, ਤੁਸੀਂ ਬਿਨਾਂ ਕੈਦ ਕੀਤੇ ਰੱਖ ਸਕਦੇ ਆ, ਉੱਡਣਗੇ ਵੀ। ਤੇ ਜੇ ਤੁਸੀਂ ਦਾਣੇ ਪਾਉਣ ਛੋਟੇ ਬੱਚੇ ਨੂੰ ਤੁਸੀਂ ਜਿਵੇਂ ਹੁਣ ਆਹ ਮੰਨ ਕੇ ਚੱਲੋ ਇਹਨੂੰ ਮੈਂ ਦਾਣਾ ਪਾਣੀ ਪਾਤਾ ਛੋਟੇ ਬੱਚੇ ਨੂੰ ਨਾ, ਛੋਟੇ ਨੂੰ ਪਾਉਣ ਲੱਗ ਗਿਆ, ਇਹ ਵੱਡਾ ਹੋ ਕੇ ਵੀ ਤੁਹਾਡਾ ਜਿਹੜਾ ਮੋਹ ਪ੍ਰੇਮ ਤੁਹਾਡੇ ਨਾਲ ਬਣਾ ਕੇ ਰੱਖੂਗਾ ਨਾ। ਆਹ ਬੜਾ ਤੇਜ਼ ਹੈ, ਤੁਹਾਨੂੰ ਮੈਂ ਆਹ ਦਿਖਾਉਣਾ, ਆਹ ਡਰਦਾ ਹੈ, ਆਹ ਪੂਰਾ ਮਸਤੀ ਰਾਮ ਹੈ। ਇਹ ਥੋੜ੍ਹੀ ਇਹਨੂੰ ਥੋੜ੍ਹੀ ਸੂਹ ਆ ਗਈ। ਤੇ ਦਿੱਤੇ ਵੀ ਇੱਕ ਦਿਨ ਇਹਨੂੰ ਦਿੱਤੇ ਸੀਗੇ ਜ਼ਿਆਦਾ ਸਾਰਿਆਂ ਤੋਂ ਵੱਧ ਇਹਨੂੰ, ਤੇ ਹੁਣ ਇਹਨੂੰ ਪੂਰਾ ਸੁਭਾਅ ਪੈ ਰਿਹਾ। ਬਹਿ ਜਾ ਬਹਿ ਜਾ ਬਹਿ ਜਾ, ਤੇਰੀ ਮੰਮੀ ਦੇਊਗੀ ਆ ਕੇ ਅੱਜ ਪੁੱਤ। ਤੇ ਮੈਨੂੰ ਐਂ ਹੋ ਗਿਆ ਕਿਤੇ ਘੁੱਗੀ ਬਈ ਯਾਰ, ਸਾਡੇ ਨਾਲ ਘਰੇ ਫੰਗ ਜਿਹੇ ਖਿਲਰੇ ਪਏ ਸੀਗੇ, ਤੇ ਮੈਂ ਘੁੱਗੀ ਨੂੰ ਕਿਤੇ ਬਿੱਲੀ ਵਗੈਰਾ ਨਾ ਵਲੇਟਤਾ ਹੋਵੇ। ਤੇ ਉਹਦੇ ਇੱਕ ਦਿਨ ਇਹਨੂੰ ਥੱਲੇ ਲਾਹ ਕੇ ਮੈਂ ਦਿੱਤਾ ਸੀਗਾ ਸਮਾਨ ਬੇਸਣ ਵਗੈਰਾ। ਹੁਣ ਹੁਣ ਇਹਨੂੰ ਐਂ ਹੁੰਦਾ ਵੀ ਇਹ ਮੈਨੂੰ ਰੋਜ਼ਾਨਾ ਹੀ ਦੇਊਗਾ। ਤੇ ਕੱਲ੍ਹ ਦੇ ਵੀਡੀਓ ਦੇ ਵਿੱਚ ਆਪਾਂ live ਵਿੱਚ ਦਿਖਾਵਾਂਗੇ ਬਾਈ ਇਹਨੂੰ ਸਮਾਨ ਕਿਵੇਂ ਦਿੱਤਾ ਜਾਂਦਾ, ਕਿਵੇਂ ਸਿਰਿੰਜ ਦੇ ਵਿੱਚ ਇਹਨੂੰ ਬੇਸਣ ਵਗੈਰਾ ਨੂੰ ਦੁੱਧ ਦੇ ਵਿੱਚ ਘੋਲ ਕੇ ਕਿੰਨੀ ਕੁ ਮਾਤਰਾ ਦੇ ਵਿੱਚ ਦਿੰਦੇ ਹਨ। ਤੇ ਬਾਈ ਐਡਾ ਛੋਟਾ ਜਿਹਾ ਹੈ, ਤੇ ਇਹਨੂੰ ਮੈਂ ਵੀਡੀਓ ਵਿੱਚ ਤੁਹਾਨੂੰ ਦਿਖਾਊਂਗਾ। ਮੈਂ ਥੋੜ੍ਹਾ ਜਿਹਾ ਦੂਰ ਛੱਡ ਦੂੰ ਇਹਨੂੰ ਦੂਰ, ਤੇ ਤੁਸੀਂ ਦੇਖੋ ਕਿਵੇਂ ਆਉਂਦਾ ਮੇਰੇ ਕੰਨੀ ਇਹ ਖਾਣ। ਤੇ ਆਹ ਹੋ ਗਿਆ ਬਾਈ ਰਾਜੀ ਤੇ ਆਹ ਹੋ ਗਿਆ ਕਮਜ਼ੋਰ, ਤੇ ਆਪਾਂ ਇਹਨੂੰ ਹੁਣ ਰਾਜੀ ਕਰਾਂਗੇ। ਇਹਦੇ ਨਾਲੋਂ ਆਹ ਮੋਟੂ ਦੇ ਨਾਲੋਂ ਇਹਨੂੰ ਮੋਟੂ ਕਰਾਂਗੇ ਆਪਾਂ। ਤੇ ਜ਼ਿਆਦਾ ਬਈ ਇਹਨਾਂ ਨੂੰ ਹੱਥ ਨਹੀਂ ਲਾਉਂਦੇ, ਕਿਉਂਕਿ ਇਹ ਮੇਰੇ ਮਗਰ ਆ ਕੇ ਨਾ ਤੇ ਫਿਰ ਡਿੱਗ ਜੂਗਾ ਥੱਲੇ ਨਾ, ਤੇ ਬਿੱਲੀ ਵਗੈਰਾ ਖਾ ਜੂ ਇਹਨੂੰ। ਚੱਕ ਕੇ ਮੈਂ ਦੂਜੇ ਪਾਸੇ ਕਰ ਦਿੰਦਾ, ਲਾਲਚੀ ਬੰਦਾ ਵਾਲਾ ਥੋੜ੍ਹਾ ਜਿਹਾ ਨਾ ਪਤਾ ਤਿਆਰ ਉਧਰ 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 ਤਿਆਰ। ਆਹ ਦੇਖੋ ਹੁਣ ਥੱਲੇ ਐਡੇ ਮਸਤ ਆ ਇਹ, ਉਧਰ ਮੁੜੋ ਓਏ। ਤੇ ਇਹਦਾ ਵੀ ਕਰਦੇ ਆ ਇੱਧਰ ਇੱਧਰ ਵੀ ਲਾਉਣੇ ਕੋਈ ਸਿਸਟਮ ਇਹਦੇ ਬੰਦ ਕਰਨ ਵਾਲਾ। ਓਏ ਨਾ ਯਾਰ, ਕੋਈ ਨਾ ਕੋਈ ਨਾ ਦੇਵਾਂਗੇ, ਤੂੰ ਇੱਥੇ ਰਹਿ ਯਾਰ, ਖੜੇ ਨਹੀਂ ਛੱਡ ਰਿਹਾ ਪਤੰਦਰ। ਚੱਲ ਚੰਗਾ, ਮੈਂ ਤਾਂ ਜਾਂਦਾ। ਗਰਮੀ ਬਹੁਤ ਹੈ ਯਾਰ। ਇਸ ਤਰ੍ਹਾਂ ਹੁੰਦਾ ਬਈ ਜੇ ਆਪਾਂ ਕੋਈ ਪੰਛੀਆਂ ਨੂੰ ਪਿਆਰ ਵਗੈਰਾ ਕਰਦੇ ਹਾਂ ਨਾ, ਰੱਖਦੇ ਵਗੈਰਾ ਨਾ, ਤੇ ਉਹ ਬਈ ਜ਼ਰੂਰ ਆਪਣੇ ਦੇ ਨਾਲ ਆਪਣੇ ਨਾ ਕਿਸਮਤ ਦੇ ਵਿੱਚ ਵੀ ਸਾਥ ਜ਼ਰੂਰ ਦਿੰਦਾ ਤੇ ਆਪਣਾ ਪੁੰਨ ਧਰਮ ਜਿਹੜਾ ਉਹ ਵੀ ਹੁੰਦਾ ਨਾ, ਬਹੁਤ ਜ਼ਿਆਦਾ ਸੀਗੇ। ਤੇ ਸਾਰੇ ਮੇਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Sdx ਪੰਜਾਬੀ ਚੈਨਲ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜਿਹੜੇ ਭਰਾ ਆਪਣੇ ਨਾਲ ਜੁੜੇ। ਤੇ ਅੱਜ ਦੇ live ਵਿੱਚ ਆਪਣੇ ਕੋਲ ਸਮਾਂ ਸੀ ਬਹੁਤ ਜ਼ਿਆਦਾ ਘੱਟ ਸੀ, ਤੇ ਕੱਲ੍ਹ ਦੇ live ਦੇ ਵਿੱਚ ਬਈ ਤੁਹਾਨੂੰ ਆਪਾਂ ਕਰਾਂਗੇ ਗੱਲਾਂ ਬਾਤਾਂ ਤੁਹਾਡੇ ਨਾਲ ਤੇ ਜੁੜਾਂ ਸਾਰੇ ਭਰਾਵਾਂ ਨਾਲ। ਤੇ ਅੱਜ ਬਈ ਕੰਮ ਕਾਰ ਜਿਹੜਾ ਖੇਤ ਦੇ ਵਿੱਚ ਬਹੁਤ ਜ਼ਿਆਦਾ ਸੀ ਨਾ, ਤਾਂ ਕਰਕੇ ਘੱਟ ਸਮਾਂ ਆਪਾਂ ਤੁਹਾਡੇ ਨਾਲ ਗੱਲਬਾਤ ਕੀਤੀ। ਤੇ ਕੱਲ੍ਹ ਨੂੰ ਦੇਵਾਂਗੇ ਬਈ ਚੋਗਾ ਚੋਗਾ ਸਾਰਾ ਬੱਚਿਆਂ ਨੂੰ ਤੁਹਾਡੇ ਸਾਹਮਣੇ ਵੀ ਕਿਵੇਂ ਦਿੱਤਾ ਜਾਂਦਾ। ਇਹ ਇਹ ਵੀ ਨਹੀਂ ਹੁੰਦਾ ਵੀ ਆਪਾਂ ਇਕੱਲੇ ਦੂਸਰੇ ਨਾ। ਤੇ ਮੈਂ ਹੁਣ ਤੁਹਾਨੂੰ live ਦੇ ਵਿੱਚ ਦੋ ਚਾਰ ਮਿੰਟਾਂ 'ਚ, ਤੇ ਮਾਤਾ ਝਾੜੂ ਮਾਰ ਰਹੀ ਇੱਧਰ, ਕਿਹਾ ਸੀ ਵੀ ਇੱਕ ਦੋ ਮਿੰਟਾਂ ਤੱਕ ਉਹ ਘੁੱਗੀ ਹੈ ਨਾ ਉਹ ਆਊਗੀ, ਇਹ ਉਹ ਆ ਗਈ ਦਾਣੇ ਚੁੱਕਣ। ਤੇ ਲਓ ਵੀ ਹੁਣ ਇਹਨੇ ਉਤਰਨਾ ਥੱਲੇ, ਜਿਹੜੇ ਮੈਂ ਦਾਣੇ ਪਾ ਕੇ ਆਇਆ, ਬਸ ਮਿੰਟ ਦੋ ਨਹੀਂ ਚੱਲਦੀ ਇਹ ਤੇ ਉੱਤੇ ਜਾਊ। ਚੱਲ ਵੀ ਚੱਲ, ਉਤਰ ਜਾ ਉਤਰ ਜਾ, ਖਾਲਾ ਖਾਲਾ। ਤੇ ਇਹਦੇ ਹੈਗੇ ਨੇ ਵੀਰੇ ਇਹ ਬੱਚੇ। ਸਤਿ ਸ਼੍ਰੀ ਅਕਾਲ ਜੀ ਪ੍ਰੀਤ ਕੌਰ ਜੀ, ਕੀ ਹਾਲ ਚਾਲ ਨੇ ਜੀ? ਧੰਨਵਾਦ ਜੀ ਤੁਹਾਡਾ live ਦੇ ਵਿੱਚ ਜੁੜਨ ਲਈ। ਤੇ ਇਹਨੇ ਉੱਤਰ ਕਿਹੜੀ ਖੁਰਾਕ ਵਗੈਰਾ ਇਹਨੇ ਅੱਜ ਖਾਣੀ ਹੈ, ਜ਼ੂਮ ਕਰ ਦਿੰਦੇ ਆਊਟ। ਤੇ ਅੱਜ ਵੀ ਜਿਹੜੇ ਨਜ਼ਰ ਨਹੀਂ ਆ ਰਹੇ, ਪਤਾ ਨਹੀਂ ਮੈਂ ਹੀ live ਦੇ ਵਿੱਚ ਜਿਹੜਾ ਲੇਟ ਵੇਟ ਹੋ ਗਿਆ ਨਾ, ਤਾਂ ਕਰਕੇ ਪਤਾ ਨਹੀਂ ਚੋਗਾ ਲੈਣ ਗਿਆ ਕਿੱਧਰ ਗਿਆ ਨਾ। ਨਹੀਂ ਤਾਂ ਉਹ ਇੱਕ ਜਿਹੜਾ ਰੰਗੀਨ ਜਿਹਾ ਉਹ ਤਾਂ ਰਹਿੰਦੇ ਇੱਥੇ ਸੁਭਾਤਾਂ 'ਚ ਵੜਦਾ, ਕਮਰਿਆਂ 'ਚ ਵੜਦਾ ਰਹਿੰਦਾ ਸਾਡੇ। ਹਾਂਜੀ ਬਹੁਤ ਵਧੀਆ ਜੀ, ਹੋਰ ਫੈਮਿਲੀ ਵਗੈਰਾ ਠੀਕ ਠਾਕ ਹੈ ਜੀ? ਤੇ ਕੀ ਮਾਹੌਲ ਆ ਜੀ ਮੌਸਮ ਦਾ ਨਾ, ਜ਼ਰੂਰ ਦੱਸਣਾ।
ਹਾਂ, ਉਹ ਸਹੀ ਦੱਸੂਗਾ ਕੁੜੀਆਂ ਦੱਸਿਆ ਨਾ।
ਤੇ ਆ ਵੀ ਦੇਖੋ ਇਹਦੇ ਮੈਂ ਕਾਰਨਾਮੇ ਦਿਖਾਉਣਾ। ਬਾਪੂ ਪਾ ਗਿਆ ਸੀ ਨੀਰਾ ਨੂੰ, ਹੁਣੀ ਮੈਂ ਖੇਤੋਂ ਲੈ ਕੇ ਆਇਆ ਸੀਗਾ ਤੇ ਸਾਰਾ ਚੱਕ ਕੇ ਬਾਹਰ ਮਾਰਿਆ ਖਿਲਾਰਤਾ। ਤੇ ਆਹ ਵਾਲਾ ਆਨਲਾਈਨ ਬਈ ਤੁਹਾਨੂੰ ਕੱਲ੍ਹ ਨੂੰ ਆਪਾਂ ਕਰਾਂਗੇ ਅਪਡੇਟ ਨਾ। ਇੱਥੇ ਗਿਟਾਰਾਂ ਦਾ ਜੋੜਾ ਜਿਹੜਾ ਆਉਣਾ ਸ਼ੁਰੂ ਹੋ ਗਿਆ ਸੀ ਤੇ ਛੱਡ ਗਿਆ ਇਹ ਆਪਾਂ ਨੂੰ ਕਿਸੇ ਭਰਾ ਨੇ, ਕਿਸੇ ਦੀ ਮੰਨਤਾ ਹੁੰਦੀ ਹੈ ਤੇ ਵੀਰ ਬਾਈ ਗੁੱਸਾ ਨਾ ਕਰ ਜਿਓ ਨਾ, ਜਿਵੇਂ ਕੋਈ ਮਾਤਾ ਵਗੈਰਾ ਧੂਪ ਬੱਤੀ ਲਾਉਂਦਾ ਨਾ, ਤੇ ਉਹਨੇ ਦਿੱਤਾ ਸੀ ਬਈ ਇਹ। ਤੇ ਉਹ ਕਹਿੰਦੇ ਸਿੱਟ ਦੇ ਇਹਨੂੰ ਯਾਰ, ਮੈਂ ਸਿੱਟਣਾ ਕਾਹਨੂੰ, ਕਹਿੰਦਾ ਪਾਣੀ ਤਾਰ ਦੇ। ਮੈਂ ਪਾਣੀ ਤਾਰਨਾ ਤਾਂ ਬਈ ਯਾਰ ਐਵੇਂ ਕਿਸੇ ਦਾ ਨੁਕਸਾਨ ਹੋ, ਕੋਈ ਵੀਰ ਭਰਾ ਨਹਾਉਂਦਾ ਕਰਦਾ ਪਾਣੀ ਜਾਊ। ਇਹਨੂੰ ਬਾਈ ਲਿਆਂਦਾ, ਛੁਲਕ ਛੁਲਕ ਕੇ ਪੱਟ ਕੇ ਪਰੇ ਮਾਰੇ। ਤੇ ਕੱਲ੍ਹ ਪਰਸੋਂ ਨੂੰ ਕਰਕੇ ਪੇਂਟ ਦਾ ਕਰਕੇ ਜੁਗਾੜ ਤੇ ਲਾਉਣੇ ਆ ਖੰਭਿਆਂ ਖੁੰਭਿਆਂ ਤੇ ਇੱਧਰ ਲਾਵਾਂ।